ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ। ਜੇ ਤੂੰ ਸਾਰਾ ਦਿਨ ਸੌਖਾ ਰਹਿਣਾ ਚਾਹਣਾ ਨਾ ਬੰਦਿਆ, ਤੜਕੇ ਉੱਠਦਿਆਂ ਸਾਰ ਆਖਿਆ ਕਰ ਸਤਨਾਮ। ਸੌਣ ਲੱਗਿਆ ਵੀ ਸ਼ੁਕਰ ਕਰਕੇ ਸੋਇਆ।